ਮਾਛੀਵਾੜਾ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਬਹੁਮਤ ਦੇ ਨਾਲ ਹੋ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਮੋਹਿਤ ਕੁੰਦਰਾ ਨਵੇਂ ਪ੍ਰਧਾਨ ਚੁਣੇ ਗਏ ਨੇ। ਤੇ ਇਸ ਗੱਲ ਦੀ ਜਾਣਕਾਰੀ ਦਿੰਦਿਆਂ ਹੋਇਆਂ ਖੁਦ ਮੋਹਿਤ ਕੁੰਦਰਾ ਨੇ ਦੱਸਿਆ ਕਿ ਉਹਨਾਂ ਦੀ ਚੋਣ ਕਰਨ ਦੇ ਵਿੱਚ 11 ਕੌਂਸਲਰ ਸ਼ਾਮਲ ਸੀ ਤੇ ਇਸ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਵੀ ਸ਼ਾਮਲ ਸੀ, ਜਿਨ੍ਹਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਈ ਹੈ। ਤੇ ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਵੀ ਇਸ ਦਾ ਸਮਰਥਨ ਕੀਤਾ।
ਚ ਜੀ ਸਾਰੇ ਐਮਐਲਏ ਸਾਹਿਬ ਸਣੇ 16 ਕੌਂਸਲਰ ਸੀਗੇ ਤੇ ਸਣੇ ਐਮਐਲਏ ਸਾਹਿਬ 12 ਬੰਦਿਆਂ ਦੇ ਮੇਰੇ ਖਿਆਲ ਮੈਨੂੰ ਤਮੀਦ ਕੀਤਾ ਜੀ। ਬਹੁਤ ਬਹੁਮਤ ਨਾਲ ਅਸੀਂ ਮਤਾ।
ਪਹਿਲੇ ਤੁਹਾਡੇ ਕੀ ਕੰਮ ਹੋਣਗੇ ਨਗਰ ਕੌਂਸਲ ਮਾਛੀਵਾੜਾ ਦੇ ਲਈ?
ਪਹਿਲਾਂ ਤਾਂ ਜੀ ਜਿਹੜਾ ਮਾਛੀਵਾੜਾ ਸਾਹਿਬ ਆ, ਜਿਹੜਾ ਪਿੱਛੇ ਇਹਦਾ ਸਾਹਿਬ ਲੱਗਦਾ, ਇਹਨੂੰ ਸਾਹਿਬ ਬਣਾਉਣਾ ਹੀ ਸਭ ਤੋਂ ਬੜਾ ਕੰਮ ਹੋਊਗਾ। ਔਰ ਲੋਕਾਂ ਨੂੰ ਜੋ ਦਿੱਕਤਾਂ ਪਿਛਲੇ ਸਮਾਂ ਤੋਂ ਨਗਰ ਕੌਂਸਲਾਂ ਚ ਆਈਆਂ ਨੇ, ਚਾਹੇ ਉਹ ਕਰਪਸ਼ਨ ਆ, ਚਾਹੇ ਉਹ ਖੱਜਲ ਖੁਆਰੀ ਆ, ਤੇ ਇੱਕੋ ਨਾਰਾ ਰੱਖਾਂਗੇ, ਨਾ ਲੈਣੇ ਆ ਨਾ ਲੈਣ ਦੇਣੇ ਆ। ਸੋ ਇਹਦੇ ਤੇ ਹੀ ਗੌਰ ਕਰਾਂਗੇ ਔਰ ਆਸ ਕਰੂੰਗਾ ਮਹਾਰਾਜ ਦੀ ਓਟ ਨਾਲ। ਦੇਖੋ, ਮੈਂ ਤਾਂ ਇੱਕ ਨਿਮਾਣਾ ਜਿਹਾ ਬੰਦਾ ਤੇ
ਕੋਈ ਨਹੀਂ, ਕੋਈ ਨਹੀਂ,
ਸ਼ੁਕਰ ਕਰਦਾ ਗੁਰੂ ਦਾ
ਹੌਸਲਾ ਰੱਖੋ।
ਤੇ ਕੋਸ਼ਿਸ਼ ਕਰੂੰਗਾ ਵੀ ਜੇ ਗੁਰੂ ਦੀ ਮਰਜ਼ੀ ਹੋਈ ਆ ਤਾਂ ਸੇਵਾ ਮਿਲੀ ਆ, ਔਰ 100% ਆਪਣਾ ਦਊਂਗਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਗੁਰੂ ਘਰ ਦੀ।
ਦੇਖੋ ਜੀ, ਮੈਂ ਅੱਜ ਜਿਹੜੀ ਚੋਣ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਅੱਜ ਜਿਹੜੀ ਇਲੈਕਸ਼ਨ ਹੋਈ ਆ, ਜਿਸ 15 ਮੈਂਬਰਾਂ ਨੇ VOTING ਕੀਤੀ ਆ, ਜਿਹਦੇ ਵਿੱਚ 15 ਚੋਂ 13 ਬੰਦੇ ਨੇ ਸਮਰਥਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਤਰਫਾ ਉਹਨੂੰ ਜਿਹੜਾ ਲੋਕਾਂ ਨੇ ਕਬੂਲਿਆ ਉਹਦੀ ਪ੍ਰਧਾਨਗੀ ਨੂੰ, ਤੇ ਮੈਂ ਉਹਨੂੰ ਪ੍ਰਧਾਨਗੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਇਹਨੂੰ ਕਦੋਂ ਲਈ ਫਿਰਦਾ ਫਿਰ?
ਤੇ ਨਾਲ ਦੀ ਨਾਲ ਜਿੰਨੇ ਵੀ ਮੈਂਬਰ ਬਣੇ ਨੇ, ਦੇਖੋ ਜਿੰਨੇ ਵੀ ਐਤਕੀ ਮੈਂਬਰ ਬਣੇ ਨੇ, ਮਤਲਬ ਦੋ ਮੈਂਬਰ ਨੂੰ ਛੱਡ ਕੇ ਲਗਭਗ 13 ਮੈਂਬਰ ਉਹ ਨੇ ਜਿਹੜੇ ਪਹਿਲੀ ਵਾਰ ਚੋਣ ਜਿੱਤੇ ਨੇ, ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਸਾਰੇ ਰਲ ਕੇ ਕੰਮ ਕਰਨਗੇ ਤੇ ਸ਼ਹਿਰ ਦਾ ਵਿਕਾਸ ਕਰਨਗੇ।
ਆਪ ਸਾਰੇ ਕੌਂਸਲਰ ਸਮਰਥਕ ਤਾਂ ਦੋ ਕਿਹੜੇ ਸਮਰਥਕ ਨਹੀਂ ਦਿੱਤਾ?
ਤੇ ਉਹ ਉਹਦੇ ਵਿੱਚੇ ਹੋ ਗਏ ਜਦੋਂ VOTING ਹੋਈ ਆ, ਮੈਨੂੰ ਇੰਨਾ ਪਤਾ ਵੀ 15 ਦੇ ਵਿੱਚੋਂ ਜਿਹੜੀਆਂ 13 ਵੋਟਾਂ ਉਹ ਆਮ ਆਦਮੀ ਪਾਰਟੀ ਦੇ ਸਮਰਥਨ 'ਚ ਭੁਗਤੀਆਂ।
ਆਮ ਆਦਮੀ ਪਾਰਟੀ ਦਾ ਕੀ ਟਾਰਗੇਟ ਰਹੇਗਾ ਮਾਛੀਵਾੜਾ ਸ਼ਹਿਰ ਦੇ ਵਿਕਾਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਆਪਾਂ ਹੁਣ ਵੀ ਤੁਹਾਨੂੰ ਪਤਾ ਹੀ ਵੀ ਹੁਣ ਤੱਕ ਜਿਹੜੇ 3 ਸਾਲ ਲੰਘੇ ਨੇ ਉਹਦੇ ਵਿੱਚ ਕਾਫੀ ਵਿਕਾਸ ਹੋਇਆ ਤੇ ਉਸੇ ਵਿਕਾਸ ਦੀ ਨੀਂਹ ਨੂੰ ਹੋਰ ਤੇਜ਼ੀ ਨਾਲ ਤੋਰਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ, ਸਾਰੇ ਰਲ ਕੇ ਵਿਕਾਸ ਕਰਾਂਗੇ।
ਮੈਂ ਤਾਂ ਵਧਾਈ ਦੇਣਾ ਚਾਹੁੰਦਾ ਪਹਿਲਾਂ ਸਾਰੇ ਮਾਛੀਵਾੜਾ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਵੋਟਰ ਸਾਹਿਬਾਨ ਨੂੰ, ਸਾਰੇ ਚੁਣੇ ਹੋਏ ਜਿਹੜੇ 15 ਦੇ 15 ਨੁਮਾਇੰਦੇ ਨੇ, ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੋਹਿਤ ਕੁੰਦਰਾ ਜੀ, ਇਹਨਾਂ ਨੂੰ ਪ੍ਰਧਾਨ ਅੱਜ ਬਣਾਇਆ ਗਿਆ, ਤਜਰਬੇਕਾਰ ਨੇ। ਔਰ ਮੈਂ ਸਮਝਦਾ ਕਿ ਸਾਰੇ ਰਲ ਮਿਲ ਕੇ 15 ਦੇ 15, ਚਾਹੇ ਉਹ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਆਮ ਆਦਮੀ ਪਾਰਟੀ ਨੇ, ਲੇਕਿਨ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਸਾਰੇ ਸ਼ਹਿਰ ਦੇ ਜਿਵੇਂ ਸਾਰੇ ਕੌਂਸਲਰ 15 ਦੇ 15 ਬਣੇ, ਉਹਨਾਂ ਦੇ ਸਹਿਯੋਗ ਦੇ ਨਾਲ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਵਿਕਾਸ ਕਾਰਜ ਅਸੀਂ ਅੱਗੇ ਵਧਾਵਾਂਗੇ। ਸੋ ਮੈਂ ਅੱਜ ਦੇ ਸ਼ੁਭ ਮੌਕੇ ਦੇ ਉੱਤੇ ਜਿੱਥੇ ਐਮਐਲਏ ਸਾਹਿਬ ਨੂੰ, ਮੋਹਿਤ ਕੁੰਦਰਾ ਜੀ ਨੂੰ, ਸਾਰੇ ਕੌਂਸਲਰ ਸਾਹਿਬਾਨ ਨੂੰ ਲੱਖ ਲੱਖ ਵਧਾਈ ਦਿੰਦਾ।
ਇਸ ਮੌਕੇ ਐਸਡੀਐਮ ਰਜਨੀਸ਼ ਅਰੋੜਾ ਨੇ ਦੱਸਿਆ ਕਿ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਸੰਪੰਨ ਹੋਈ ਹੈ ਤੇ ਸੀਨੀਅਰ ਤੇ ਜੂਨੀਅਰ ਉਪ ਪ੍ਰਧਾਨ ਦੀ ਚੋਣ ਅਗਲੀ ਮੀਟਿੰਗ ਦੇ ਵਿੱਚ ਕੀਤੀ ਜਾਏਗੀ।
nagar counciol machiwara ਦੀ ਅੱਜ ਚੋਣ ਹੋਈ, ਪ੍ਰਧਾਨ ਜੀ ਦੀ ਚੋਣ ਹੋਈ। ਬਾਕੀ ਜਿਹੜੀਆਂ ਮੀਤ ਪ੍ਰਧਾਨ ਔਰ ਸੀਨੀਅਰ ਮੀਤ ਪ੍ਰਧਾਨ ਦੀ ਜਿਹੜੀ ਚੋਣ ਫਿਲਹਾਲ ਡੈਫਰ ਕਰਤੀ ਹੈ, ਅਸੀਂ ਬਾਅਦ ਚੋਂ ਕਰਾਂਗੇ। ਮੋਹਿਤ ਕੁੰਦਰਾ ਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀ, ਉਹਨੂੰ ਵਾਰਡ ਨੰਬਰ 5 ਤੋਂ ਸੈਕੰਡ ਕੀਤਾ, 5 ਜਾਂ ਸਤੀਸ਼ ਕੀ ਨਾਂ ਸੀ ਉਹਨਾਂ ਦਾ, ਜਿਹਨਾਂ ਨੇ ਸੈਕੰਡ ਕੀਤਾ, ਵਾਰਡ ਨੰਬਰ ਸੈਕੰਡ ਉਹਨਾਂ ਨੂੰ ਕੀਤਾ ਗਿਆ। Then 15 ਦੇ ਵਿੱਚੋਂ 11, 12, ਸੌਰੀ 13 ਟੋਟਲ ਤੇ 16 ਟੋਟਲ ਹੋ ਗਏ ਸੀਗੇ ਐਮਐਲਏ ਸਾਹਿਬ ਪਾ ਕੇ, 13 ਬੰਦਿਆਂ ਨੇ ਉਹਨੂੰ ਸਪੋਰਟ ਕੀਤਾ, ਵੀਡੀਓਗ੍ਰਾਫੀ ਕਰਾਈ ਗਈ ਹੈ। ਸੋ ਮੋਹਿਤ ਕੁੰਦਰਾ ਜਿਹੜਾ ਵੇ ਉਹ ਪ੍ਰਧਾਨ ਬਣੇ ਵਾਰਡ ਨੰਬਰ 12 ਤੋਂ।
ਕਿਸੇ ਕੋਈ ਬਾਈਕਾਟ ਵੀ ਕੀਤਾ ਜੀ ਇਸ ਇਲੈਕਸ਼ਨ ਦਾ?
ਨਹੀਂ, ਸਾਰੇ ਮੈਂਬਰ ਹਾਜ਼ਰ ਸਨ, 100% ਹਾਜ਼ਰ ਸੀਗੇ।
ਦੋ ਨੇ ਯਾਨੀ ਇਤਰਾਜ਼ ਕੀਤਾ, ਦੋ ਨੇ ਆਕੜ ਨਹੀਂ ਕੀਤਾ, ਦੋ ਦੋ
ਮੈਂ ਹੈਂਡ ਰੇਜ਼ ਨਹੀਂ ਕੀਤੇ, ਅਸੀਂ ਵੀਡੀਓਗ੍ਰਾਫੀ ਕਰਾਈ ਸੀ। ਜਿਹੜੇ ਇਹਦੀ ਸਪੋਰਟ 'ਚ ਹੈਗੇ ਨੇ ਉਹ ਹੈਂਡ ਰੇਜ਼ ਕਰਨ। ਬਹੁ ਸੰਮਤੀ ਨਾਲ ਜਿਹੜੀ ਹੈ ਉਹ ਸੋਨੂ ਕੁੰਦਰਾ ਨੂੰ ਪ੍ਰਧਾਨ, ਮੋਹਿਤ ਕੁੰਦਰਾ ਨੂੰ ਪ੍ਰਧਾਨ ਬਣਾਇਆ ਗਿਆ।
ਵਾਈਸ ਪ੍ਰਧਾਨ ਦੀ ਚੋਣ ਫਿਰ ਕਦੋਂ ਕੀਤੀ ਜਾਵੇਗੀ ਜੀ?
ਇਹ ਡਿਊ ਕੋਰਸ ਵਿੱਚ ਨੋਟਿਸ ਦੇ ਕੇ ਬੁਲਾਵਾਂਗੇ ਸਾਰਿਆਂ ਨੂੰ, ਸਾਰੇ ਮੈਂਬਰਾਂ ਨੂੰ ਦੇ ਕੇ ਨੋਟਿਸ ਦੇ ਕੇ ਫਿਰ ਇਹ ਵਾਈਸ ਪ੍ਰਧਾਨ ਦੀ ਚੋਣ ਕਰਾਂਗੇ ਆਉਣ ਵਾਲੇ ਦਿਨਾਂ 'ਚ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।